ਕਿ ਜਦੋਂ ਘਰ 'ਚ ਬੱਚੇ ਨੂੰ ਪਿਆਰ ਨਹੀਂ ਮਿਲਦਾ ਨਾ, ਉਹ ਘੱਟ ਉਮਰ ਦੇ ਵਿੱਚ ਕੋਈ ਵੀ ਮੁੰਡਾ ਜਾਂ ਕੋਈ ਵੀ ਕੁੜੀ ਉਹਨੂੰ ਥੋੜਾ ਜਿਹਾ ਵੀ ਥਰੂ ਟੱਚ ਜਾਂ ਕੰਪਲੀਮੈਂਟ ਜਾਂ ਕਿਸੇ ਵੀ ਪਰਪਸ ਤੇ, ਕਿਉਂਕਿ ਉਸ ਉਮਰ 'ਚ ਨਾ ਕਿਸੇ ਦਾ ਵਿਆਹ ਹੋਣਾ ਹੁੰਦਾ, ਨਾ ਕਿਸੇ ਦਾ ਕੁਝ ਹੋਣਾ ਹੁੰਦਾ, ਉਹਨਾਂ ਨੂੰ ਸਮਝ ਹੀ ਨਹੀਂ ਹੁੰਦੀ।
ਬਸ ਉਹ ਚੰਗਾ ਲੱਗਦਾ।
ਸੈਕਸ਼ੁਅਲਿਟੀ ਸਿਰਫ ਉਹ ਫੀਲਿੰਗ ਚੰਗੀ ਕਿ ਮੈਨੂੰ ਹੋਰ ਤਾਂ ਕੋਈ ਕੁਝ ਕਹਿ ਨਹੀਂ ਰਿਹਾ ਮੇਰੇ ਬਾਰੇ ਚੰਗਾ, ਜਿਹੜਾ ਕਹਿ ਰਿਹਾ ਹੈ ਨਾ, ਉਹ ਜੋ ਕਹਿ ਦੇਗਾ ਮੈਂ ਕਰ ਲੂੰਗਾ। ਉਹ ਕੁੜੀਆਂ ਮੋਸਟਲੀ ਰਿਲੇਸ਼ਨਸ਼ਿਪ ਦੇ ਵਿੱਚ ਸਿਰਫ ਫੀਲ ਗੁੱਡ ਲਈ ਆ ਜਾਂਦੀਆਂ ਕਿ ਮੇਰੇ ਮਾਪੇ, ਔਰ ਨਾਰਮਲੀ ਉਹ ਰਿਲੇਸ਼ਨਸ਼ਿਪ ਦੇ ਵਿੱਚ ਗੱਲ ਇਹੀ ਕਰ ਰਹੀਆਂ ਹੁੰਦੀਆਂ ਕਿ ਮੇਰੇ ਮਾਪੇ ਮੈਨੂੰ ਇੱਦਾਂ ਤੰਗ ਕਰਦੇ ਆ, ਮੇਰੇ ਘਰ 'ਚ ਇਹ ਲੜਾਈ ਹੋ ਰਹੀ ਹੁੰਦੀ ਹੈ। ਉਹਨਾਂ ਦਾ ਕੁਝ ਵੀ ਜਿੱਦਾਂ ਰਿਲੇਸ਼ਨਸ਼ਿਪ ਵਾਲਾ ਹੁੰਦਾ, ਉਹ ਕੁਝ ਨਹੀਂ ਡਿਸਕਸ਼ਨ ਚੱਲ ਰਿਹਾ ਹੁੰਦਾ।
ਹਾਂਜੀ।
ਬਚਪਨਾ ਹੁੰਦਾ ਉਹਨਾਂ 'ਚ ਬਹੁਤ, ਪਰ ਸਿਰਫ ਉਹਨਾਂ ਨੂੰ ਅਟਰੈਕਸ਼ਨਸ ਹੋ ਰਹੀਆਂ ਹੁੰਦੀਆਂ। ਉਹ ਹਾਰਮੋਨਲ ਰਸ਼ ਵੀ ਹੁੰਦਾ, ਐਕਸਪਲੋਰ ਕਰਨਾ ਹੁੰਦਾ ਉਹਨਾਂ ਨੇ ਆਪਣਾ ਨਿਊ ਜਿਹੜਾ ਇਹ ਪਿਊਬਰਟੀ ਵਾਲਾ ਹੈ, ਉਹਨਾਂ ਦੀ ਆਈਡੈਂਟੀਟੀ 'ਚ ਵੀ ਚੇਂਜ ਆਇਆ ਹੁੰਦਾ ਵੈ, ਬਾਡੀ 'ਚ ਵੀ ਚੇਂਜ ਆਇਆ ਹੁੰਦਾ ਹੈ। ਤਾਂ ਕੁਛ ਤਾਂ ਓਵਰ ਕੌਨਫੀਡੈਂਟ ਹੁੰਦੇ, ਕੁਛ ਅੰਡਰ ਕੌਨਫੀਡੈਂਟ ਹੁੰਦੇ। ਹੁਣ ਦੋਨਾਂ ਨੇ ਐਕਸਪਲੋਰ ਕਰਨਾ ਹੁੰਦਾ। ਓਵਰ ਵਾਲਿਆਂ ਨੇ ਵੀ ਐਕਸਪਲੋਰ ਕਰਨਾ ਹੁੰਦਾ ਕਿ ਜੋ ਮੈਂ ਸਮਝਦੀ ਹਾਂ ਉਹ ਹੈ, ਅੰਡਰ ਵਾਲਿਆਂ ਨੇ ਐਕਸਪਲੋਰ ਕਰਨਾ ਹੁੰਦਾ, ਸ਼ਾਇਦ ਦੂਜਾ ਬੰਦਾ ਕਹਿ ਦੇ ਨਹੀਂ ਨਹੀਂ ਤੂੰ ਠੀਕ ਹੈ।
ਹੂੰ। ਹਾਂਜੀ।
ਮੈਨੀ ਟਾਈਮਸ। ਔਰ ਸਕੂਲਾਂ ਦੇ ਵਿੱਚ ਵੀ ਬੱਚਿਆਂ ਨੂੰ ਅੱਜਕੱਲ੍ਹ ਐਜੂਕੇਟ ਕੀਤਾ ਜਾਂਦਾ ਹੈ, ਇਹਨਾਂ ਚੀਜ਼ਾਂ ਲਈ ਸਮਝਿਆ ਜਾਂਦਾ ਹੈ। ਬੱਚੇ ਨੂੰ ਡਾਂਟਣਾ, ਕੁੱਟਣਾ, ਮਾਰਨਾ, ਇਹਨਾਂ ਸਾਰੀਆਂ ਚੀਜ਼ਾਂ ਲਈ ਤਾਂ ਬਿਲਕੁਲ ਇਸ ਉਮਰ ਦੇ ਵਿੱਚ ਮਾਰਨਾ ਕੁੱਟਣਾ ਬਿਲਕੁਲ ਨਹੀਂ ਹੋਣਾ ਚਾਹੀਦਾ, ਬਿਲਕੁਲ ਨਹੀਂ ਹੋਣਾ ਚਾਹੀਦਾ।
ਹੂੰ। ਹਾਂਜੀ।
ਸਾਡੀ ਰਿਸਰਚ ਹੈ, ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰ ਰਹੀ ਸੀ ਇਸ ਬਾਰੇ ਕਿ ਇੰਡੀਅਨ ਕਮਿਊਨਿਟੀ, ਇੰਡੀਅਨ ਪੇਰੈਂਟਸ ਮੰਨੇ ਜਾਂਦੇ ਆ most toxic for this age group, ਕਿ ਉਹ ਸ਼ੂਗਰ ਕੋਟਡ ਜਿਹਨੂੰ ਕਹਿੰਦੇ ਨਾ, ਤਾਨੇ ਟੌਂਟ ਮਾਰ ਕੇ ਬੱਚੇ ਨੂੰ ਬਹੁਤ ਪਰੇਸ਼ਾਨ ਕਰਦੇ ਆ।
ਹੂੰ। ਹਾਂਜੀ। ਹੂੰ।
ਇਹ ਸਭ ਤੋਂ ਜ਼ਿਆਦਾ ਸਾਡੇ ਇੰਡੀਅਨਸ 'ਚ ਹੈ, ਔਰ ਉਹ ਪਿਆਰ ਦੇ ਨਾਮ ਤੇ ਕਰਦੇ ਆ ਕਿ ਅਸੀਂ ਆਪਣੇ ਬੱਚੇ ਨੂੰ ਸੁਧਾਰਨਾ ਚਾਹ ਰਹੇ ਹਾਂ।
ਪਿਆਰ ਕਰਦੇ ਆ।
ਕੋਈ ਵੀ ਟੌਂਟ, ਕੋਈ ਵੀ ਤਾਨਾ ਪਿਆਰ ਦੇ ਨਾਮ ਤੇ ਕੋਈ ਉਮਰ ਨਹੀਂ ਲੈ ਸਕਦੀ। ਤਾਂ ਇਹ ਜਿਨ੍ਹਾਂ ਨੇ ਹਾਲੇ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਹੈ, ਉਹਨਾਂ ਨੂੰ ਅਸੀਂ ਤਾਨਿਆਂ ਤੋਂ ਕਿਉਂ ਸ਼ੁਰੂ ਕਰਦੇ ਪਏ ਨਾ?
ਹੂੰ।
ਉਹਨਾਂ ਨੂੰ ਵੀ ਰਿਸਪੈਕਟ ਤੋਂ ਸ਼ੁਰੂ ਕਰਾਈਏ ਨਾ, ਜੋ ਅਸੀਂ ਉਮੀਦ ਉਹਨਾਂ ਤੋਂ ਰੱਖਦੇ ਹਾਂ ਕਿ ਇਹ ਸਾਡੀ ਕੱਲ੍ਹ ਆ ਕੇ ਇੱਜ਼ਤ ਕਰਨ, ਸੁਸਾਇਟੀ 'ਚ ਜਿਹੜੇ ਨਾਲ ਖੜੇ ਹੋਣ ਉਹਦੀ ਇੱਜ਼ਤ ਕਰਨ, ਪਰ ਉਹਨੂੰ ਘਰ ਤੋਂ ਇੱਜ਼ਤ ਦਓ ਵੀ ਨਾ।
ਬਿਲਕੁਲ।
ਉਹਨੂੰ ਘਰ ਇੱਜ਼ਤ ਦੇਣੀ ਨਹੀਂ, ਮੋਟੀ, ਪੈਂਸ, ਕਾਲੋ, ਇੱਦਾਂ ਇੱਦਾਂ ਦੇ ਤਾਂ ਨਾਮ ਰੱਖ ਦਿੱਤੇ ਜਾਂਦੇ ਹੈ।
ਹੂੰ।
ਫਿਰ ਉਹਨਾਂ ਨੂੰ ਬਕਾਇਦਾ ਟੌਂਟ ਕੀਤੀ ਜਾਂਦੀ, ਤੂੰ ਤਾਂ ਨਲਾਇਕ ਹੈ, ਨੰਬਰ ਦੇਖੇ ਤੇਰਾ ਕਿੰਨੇ ਆਏ, ਰੋਜ਼ ਤਾਂ ਤੈਨੂੰ ਮੈਡਮ ਕਹਿੰਦੀ ਹੈ ਕਿ ਤੂੰ ਗੱਲਾਂ ਕਰਦੀ ਹੈ, ਬੋਲਦੀ, ਬਕਵਾਸ ਕਰਨ 'ਚ ਤਾਂ ਤੇਰਾ ਬਹੁਤ ਦਿਮਾਗ ਚੱਲਦਾ ਹੈ, ਪੜ੍ਹਨ 'ਚ ਤਾਂ ਤੇਰਾ, ਇਹ ਨਾਰਮਲ ਸਟੇਟਮੈਂਟਸ ਹੈ।
ਬਿਲਕੁਲ।
ਔਰ ਸੱਚ ਮੰਨੋ, ਪੇਰੈਂਟਸ ਨੂੰ ਵੀ ਨਹੀਂ ਪਤਾ ਹੁੰਦਾ ਕਿ ਇਹਦਾ ਕੀ ਅਸਰ ਕੀ ਹੁੰਦਾ ਪਿਆ।
ਇਹਦਾ ਅਸਰ ਕੀ ਪਏਗਾ। ਹੂੰ।
ਉਹ ਬਸ ਐਵੇਂ ਹੀ ਬੋਲਦੇ ਜਾਂਦੇ ਆਪਣੀ ਫਰਸਟ੍ਰੇਸ਼ਨ ਕੱਢਣ ਲਈ, ਆਪਣੇ ਬੱਚੇ ਨੂੰ ਸੁਧਾਰਨ ਲਈ, ਪਰ ਜ਼ਿਆਦਾ ਬੋਲ ਕੇ ਕੋਈ ਨਹੀਂ ਸੁਧਰਿਆ। ਮੈਂ ਨਹੀਂ ਅੱਜ ਤੱਕ ਦੇਖਿਆ ਤਾਨੇ ਮਾਰ ਕੇ ਬੱਚੇ ਨੂੰ ਟੌਂਟਸ ਦੇ ਕੇ ਬੱਚੇ ਦਾ ਕੋਈ ਭਲਾ ਹੋਇਆ ਹੋਵੇ।
ਹਾਂ।
ਔਰ ਸਪੈਸ਼ਲੀ ਕੁੜੀਆਂ।
ਹੂੰ।
ਕਿਉਂ ਕੁੜੀਆਂ? ਕਿਉਂਕਿ ਉਹਨਾਂ ਨੇ ਆਪਣੇ ਘਰ ਜਾਣਾ। ਤੁਸੀਂ ਉਹਨਾਂ ਨੂੰ ਜੇ ਦਹੇਜ 'ਚ ਸਮਾਨ ਦੇ ਰਹੇ ਹੋ, ਤੁਸੀਂ ਉਹਨਾਂ ਨੂੰ ਦੇ ਰਹੇ ਹੋ ਆਪਣੀ ਕੁੜੀ, ਤੁਸੀਂ ਉਹਨਾਂ ਨੂੰ ਉਹ ਟੌਂਟ ਤਾਨੇ ਵੀ ਦੇ ਰਹੇ ਹੋ।
ਹੂੰ।
ਜੋ ਉਹਨਾਂ ਨੇ ਸੁਣਿਆ ਆਪਣੇ ਬਾਰੇ ਬਚਪਨ 'ਚ, ਉਹ ਦੂਜੇ ਘਰ 'ਚ ਜਾ ਕੇ ਦੇਣਾ ਹੈ ਉਹਨਾਂ ਨੇ।
ਹੂੰ।
ਉਹੀ ਫਰਸਟ੍ਰੇਸ਼ਨ ਉਹਨਾਂ ਨੇ ਅਗਲੇ ਫੇਸ 'ਚ ਜਾ ਕੇ ਕੱਢਣੀ ਹੈ। ਫਿਰ ਅਸੀਂ ਕਹਿੰਦੇ ਬੱਚੀਆਂ ਪਰਿਵਾਰ ਨਹੀਂ ਬਣਾ ਪਾਉਂਦੀਆਂ, ਇਹਨਾਂ ਨੂੰ ਪਿਆਰ ਕਰਨਾ ਨਹੀਂ ਆਂਦਾ।
ਬਿਲਕੁਲ।
ਕਿਉਂ? ਕਿਉਂਕਿ ਇਸ ਜਨਰੇਸ਼ਨ 'ਚ ਔਰ ਪਹਿਲੀ ਜਨਰੇਸ਼ਨ 'ਚ ਫਰਕ ਹੈ। ਸਾਡੇ ਟਾਈਮ 'ਚ ਮੋਬਾਈਲ ਨਹੀਂ ਸੀਗੇ। ਇਹਨਾਂ ਦੇ ਕੋਲ ਪੈਦਾ ਹੁੰਦਾ 2 ਸਾਲ ਦਾ ਬੱਚਾ, ਬੜੇ ਸ਼ੌਂਕ ਨਾਲ ਮਾਂ-ਬਾਪ ਜਿਹਨੂੰ ਕਹਿੰਦੇ ਹੈ ਕਿ ਜੀ ਮੇਰਾ ਬੱਚਾ ਮੋਬਾਈਲ ਚਲਾ ਲੈਂਦਾ, ਬੜਾ ਇੰਟੈਲੀਜੈਂਟ ਹੈ ਮੈਡਮ, ਚਲਾ ਲੈਂਦਾ।
ਪਿਆਰ ਦੇ ਨਾਂ ਤੇ
ਉਹਨਾਂ ਨੂੰ ਇਹ ਨਹੀਂ ਪਤਾ, ਬੱਚਾ ਤਾਂ ਸਪੈਕਟਰਮ ਤੇ ਵੀ ਹੋਵੇ ਤਾਂ ਮੋਬਾਈਲ ਤਾਂ ਸਭ ਤੋਂ ਆਸਾਨ ਚਲਾਣਾ ਹੈ, ਉਹਦੇ 'ਚ ਕੋਈ ਵੱਡੀ ਤੋਪ ਚਲਾਣੀ ਨਹੀਂ ਹੈਗੀ। ਚਲਾਣਾ ਹੈ ਸਭ ਤੋਂ ਜਿਹੜੀ ਸਮਝਦਾਰੀ ਦੀ ਚੀਜ਼ ਹੈ, ਬੱਚੇ ਨੂੰ ਸਹੀ ਤਰੀਕੇ ਨਾਲ ਗੱਲਬਾਤ ਜਿਹਨੂੰ ਕਰਨੀ ਆਂਦੀ ਹੈ ਨਾ, ਹੈਲਦੀ ਜਿਹੜਾ ਬੱਚਾ ਸਹੀ ਵਕਤ ਤੇ ਸਹੀ ਬੰਦੇ ਨਾਲ ਸਹੀ ਲਹਿਜ਼ੇ ਨਾਲ ਗੱਲ ਕਰ ਸਕਦਾ ਹੈ, ਮੇਰੇ ਲਈ ਉਹ ਇੰਟੈਲੀਜੈਂਟ ਬੱਚਾ। ਉਹਦੇ ਨੰਬਰ ਮਾੜੇ ਜੇ ਘੱਟ ਵੀ ਆਂਦੇ ਪਏ ਆ ਨਾ, ਮੈਂ ਉਸ ਬੱਚੇ ਨੂੰ ਮੈਂ ਉਸ ਚੀਜ਼ ਤੇ ਨਹੀਂ ਦਊਂਗੀ, ਕਿਉਂਕਿ IQ ਅਲੱਗ ਚੀਜ਼ ਹੈ, ਇੰਟੈਲੀਜੈਂਸ ਇੱਕ ਅਲੱਗ ਚੀਜ਼ ਹੈ। ਅਸੀਂ ਉੱਤੇ ਵੀ ਬੱਚੇ ਨੂੰ ਤਾਨੇ ਮਾਰਦੇ ਹਾਂ ਜੀ, ਸਭ ਦੇ ਹੀ 90% ਆਣੇ ਚਾਹੀਦੇ ਆ, ਕੰਪੀਟੀਟਿਵ ਐਗਜ਼ਾਮ। ਸਾਰੇ ਹੀ ਮਾਂ-ਬਾਪ ਮੋਸਟਲੀ 80 ਤੋਂ 90% ਮੇਰੇ ਕੋਲ ਇਸ ਉਮਰ ਚ ਆਉਂਦੇ ਆ ਕਿ ਚਾਹੁੰਦੀ ਮੈਂ ਡਾਕਟਰ, ਇੰਜੀਨੀਅਰ ਜਾਂ UPSC ਦੇ ਪੇਪਰ ਦਿੱਤੇ ਜਾਣ। ਮੈਂ ਪੁੱਛਦੀ, ਤੁਸੀਂ ਦਿੱਤੇ ਸੀ?